ਲੁਧਿਆਣਾ ਦੇ ਕਾਕਵਾ ਰੋਡ ਉੱਪਰ ਇੱਕ ਅਜੀਬ ਚੋਰੀ ਦੀ ਘਟਨਾ ਸਾਹਮਣੇ ਆਈ ਜਿਸ ਵਿੱਚ ਪਰਿਵਾਰਕ ਮੈਂਬਰਾਂ ਨੇ ਘਰ ਵਿੱਚ almari ਦਾ ਤਾਲਾ ਨਾ ਖੁੱਲਣ ਤੇ ਬਾਹਰ ਜਾ ਰਹੇ ਚਾਬੀਆਂ ਬਣਾਉਣ ਵਾਲੇ ਨੂੰ ਬੁਲਾਇਆ ਤਾਂ ਚਾਬੀਆਂ ਬਣਾਉਣ ਵਾਲਾ ਘਰ ਦੇ ਪਰਿਵਾਰਕ ਮੈਂਬਰਾਂ ਨੂੰ ਉਪਲੇਖੇ ਚ ਪਾਲਬਾਰੀ ਵਿੱਚ ਪਈ ਨਕਦੀ ਤੇ ਗਹਿਣੇ ਲਫਰਾਰ ਹੋ ਗਿਆ ਇਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਨੇ ਸਬੰਧਤ ਥਾਣੇ ਵਿੱਚ ਸ਼ਿਕਾਇਤ ਦਿੱਤੀ ਹੈ ਇਸ ਘਟਨਾ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਮਾਮਲੇ ਜਾਣਕਰ ਦਿੰਦਿਆਂ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ almari ਦਾ ਤਾਲਾ ਨਾ ਖੁੱਲਣ ਤੇ ਬਾਹਰ ਰੋਡ ਤੇ ਜਾ ਰਹੇ ਚਾਬੀਆਂ ਬਣਾਉਣ ਵਾਲੇ ਨੂੰ ਬੁਲਾਇਆ ਤਾਂ ਉਸਨੇ ਹੀ ਕਾਰਾ ਅਦਰ ਬੋਲ ਸੋਨਾ ਚੋਰ ਦੀ ਭਾਲ ਕਰ ਰਹੇ ਸਿਟਿੰਗ ਹਮ ਨਿਊਜ਼ ਲਈ ਸੁਰਿੰਦਰ ਸੋਨੀ ਦੀ ਰਿਪੋਰਟ ਤੋ ਜੀ ਇਹ ਜਿਹੜਾ ਵਾਕਿਆ ਹੈਗਾ ਕਿੰਨੇ ਵਜੇ ਦੇ ਘਟੇ ਹੋਇਆ ਉਹ ਹੀ ਸਵਾ ਚਾਰ ਆ ਜਾਂ ਸਾਢੇ ਚਾਰ ਦੇ ਵਿੱਚ ਵਿੱਚ ਮੈਂ ਦੇਖੀ ਗਈ ਉਹਨੂੰ ਬੈਠੀ ਪਹਿਲਾਂ ਮੈਂ ਇੱਥੇ ਬੈਠ ਕੇ ਠੀਕ ਕਰਾਇਆ ਫਿਰ ਜਦੋਂ ਉਧਰਲੀ ਬਾਰੀ ਲੱਗੇ ਮੈਂ ਉੱਥੇ ਬੈਠ ਕੇ ਠੀਕ ਕਰਾਇਆ ਕੋਲ ਉਹਦੇ ਬੈਠੀ ਨਹੀਂ ਮੇਰੀ ਗੁੜੀਆ ਬੈਠੀ ਸੀ ਮੇਰੇ ਕੋਲ ਸਿੱਕ ਸਕਿੰਟ ਵੀ ਪਾਸੇ ਨਹੀਂ ਹੋਏ 5 ਮਿੰਟਾਂ ਦੇ ਅੰਦਰ ਅੰਦਰ ਉਹਨਾਂ ਨੇ ਪਤਾ ਨਹੀਂ ਮੈਨੂੰ ਕੀ ਕੀਤਾ ਕੀ ਨਹੀਂ ਕੀਤਾ ਮੈਨੂੰ ਦਿਖਿਆ ਨਹੀਂ ਜਾਂਦਾ ਬੰਦਾ ਮਾਰ ਨੂੰ ਜਿੰਦਾ ਕਹਿੰਦੇ ਮੈਨੂੰ ਕਹਿੰਦਾ ਚਾਬੀਆਂ ਦਾ ਗੁੱਛਾ ਲੈ ਕੇ ਆਓ ਮੈਂ ਕਹਿੰਦਾ ਮੈਂ ਨਹੀਂ ਲੈ ਕੇ ਆਣਾ ਮੈਂ ਕਹਿੰਦਾ ਤੇਰਾ ਕੰਮ ਆ ਕਹਿੰਦਾ ਮੈਂ ਘਰੇ ਭੁੱਲਿਆ ਚੱਲ ਮੈਂ ਰੋਡ ਤੋਂ ਲੈ ਕੇ ਆਉਣਾ ਜੱਬੀ ਮੈਂ ਕਹਿੰਦਾ ਤੂੰ ਜੱਬ ਇੱਕ ਵਾਰ ਬੱਟੇ ਦੀ ਕੋ ਕਰੀ ਜੰਨਾ ਮੈਂ ਤੂੰ ਮੇਰਾ ਨੁਕਸਾਨ ਕਰੀ ਜੰਨਾ ਕਹਿੰਦਾ ਮੈਂ ਚਾਬੀ ਸਿੱਧੀ ਕਰਕੇ ਦਿਨਾ ਤੈਨੂੰ ਇੱਥੇ ਬੈਠ ਬੈਠ ਕੇ ਚਾਬੀ ਸਿੱਧੀ ਕਰੀ ਗਿਆ ਮੈਂ ਕੋਲ ਬੈਠੀ ਨਹੀਂ ਉਹਦੇ ਸਭ ਕੁਝ ਦੇਖਿਆ ਅੱਖੀਂ ਦੇਖਿਆ ਸਭ ਕੁਝ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਲੱਗਿਆ ਕਿੰਨੇ ਮੈਂ ਚਾਬੀਆਂ ਦਾ ਗੁੱਛਾ ਲੈ ਕੇ ਆਇਆ 5 ਮਿੰਟ ਦੇ ਅੰਦਰ ਅੰਦਰ ਮੈਨੂੰ ਪਤਾ ਨਹੀਂ ਉਹਨੇ ਕੀ ਕੀਤਾ ਕੀ ਨਹੀਂ ਕੀਤਾ ਮੈਨੂੰ ਕੁਝ ਪਤਾ ਨਹੀਂ ਲੱਗਿਆ ਅਲਮਾਰੀ ਚੋਂ ਸਮਾਨ ਕੱਢ ਕੇ ਲੈ ਗਈ ਪਤਾ ਹੀ ਨਹੀਂ ਲੱਗਿਆ ਜੀ ਕਿਵੇਂ ਉਹਨੇ ਲੋਕਰ ਵੀ ਲੋਕ ਲੱਸੀ ਗਏ ਪੂਰੇ ਚਾਬੀ ਮੇਰੇ ਕੋਲ ਪਈ ਹੈ ਅੰਦਰਲੇ ਲੋਕਰ ਨੂੰ ਵੀ ਲੋਕ ਲੱਗਿਆ ਸੀ ਚਾਬੀ ਮੇਰੇ ਕੋਲ ਉਹ ਦੋਨਾਂ ਦੀ ਲੋਕਰ ਪਤਾ ਨਹੀਂ ਕਿਸ ਸਾਉਣਾ ਉਹਨੇ ਖੋਲੇ ਕਿ ਕਿਸ ਸਾਉਣਾ ਨਹੀਂ ਖੋਲੇ ਮੈਨੂੰ ਕੁਝ ਦੇਖਿਆ ਹੀ ਨਹੀਂ ਮੈਂ ਇੱਥੇ ਕੋਲ ਬੈਠ ਕੇ ਸਾਰਾ ਲਾਈਫ ਦੇਖਿਆ ਮਸਲਮਾਰੀ ਨੂੰ ਐਂ ਦਾ ਐਂ ਦਾ ਕਰਦਾ ਪਿਆ ਸੀ ਲਮਾਰੀ ਲੱਗਦਾ ਕੁਝ ਇਸ ਤਰ੍ਹਾਂ ਦਾ ਸਪਰੇਅ ਜਾਂ ਕੁਝ ਐਦਾਂ ਦਾ ਨਸ਼ੇ ਦਾ ਜੋ ਕੁਝ ਸੀ ਪਰ ਇਹ ਨਹੀਂ ਸੀ ਜੀ ਉਹਦੀ ਬੈਗ ਬਸ ਛੋਟਾ ਜਿਹਾ ਬੈਗ ਸੀ ਕਾਲੇ ਰੰਗ ਦਾ ਉਹਦੇ ਵਿੱਚੋਂ ਚਾਬੀਆਂ ਦਾ ਹੀ ਉਹ ਘੜਦਾ ਪਿਆ ਸੀ ਜਿਵੇਂ ਠੋਕਾ ਠਖਾਈ ਕਰਦੇ ਚਾਬੀਆਂ ਦੀ ਬਣਾਉਂਦੇ ਆ ਚਾਬੀ ਬਣਾਈ ਗਿਆ ਬਣਾਈ ਗਿਆ ਬੱਠਾ ਤੇ ਲੱਗਦਾ ਵੀ ਇਹ ਪੱਕਾ ਚੋਰ ਆ ਜਿਹੜਾ ਚੋਰ ਦਾ ਹੀ ਕੰਮ ਹੋ ਸਕਦਾ ਜਿਸ ਤਰ੍ਹਾਂ ਜਿਹੜੇ ਗੈਂਗਵਾਰ ਕਰਦੇ ਨੇ ਕੰਮ ਬਾਰਦਾ ਤਾਂ ਉਹਨਾਂ ਨੂੰ ਅੰਜਾਮ ਦਿੰਦੇ ਨੇ ਹੁਣ ਜਦੋਂ ਦੇਖ ਕੇ ਪਤਾ ਲੱਗਦਾ ਪਿਆ ਕਿ ਮੈਨੂੰ ਜਾਂਦਾ ਉਹ ਕਿਉਂ ਨਹੀਂ ਦਿਖਿਆ ਉਹਨੇ ਮੈਨੂੰ ਕੁਝ ਕਰਤਾ ਐਡਾ ਟਾਈਮ 5 5-7 ਮਿੰਟਾਂ ਚ ਮੈਨੂੰ ਕੁਝ ਨਹੀਂ ਪਤਾ ਲੱਗਿਆ ਮੈਨੂੰ ਜਿਵੇਂ ਅੱਖਾਂ ਤੇ ਪੜਦਾ ਫੈ ਗਿਆ ਮੇਰੀਆਂ ਕੀ ਕੀ ਸਮਾਨ ਕੀ ਕੀ ਲੈ ਗਿਆ ਸਮਾਨ ਇੱਕ ਰਿੰਗ ਸੀਗੀ ਪਈ ਗਿਰ ਲੱਗਿਆ ਸੀ ਇੱਕ ਬਾਲੀਆਂ ਦਾ ਜੋੜਾ ਸੀ ਇੱਕ ਚੇਨ ਸੀਗੀ ਮੋਟੀ ਹਮਮ ਅੱਛਾ ਤੇ ਮੇਰੇ ਕੋਲ ਸਿਰੋੜੇ ਜਿਹੇ ਪੈਸੇ ਸੀ ਉਹ ਵੀ ਲੈ ਗਿਆ ਤੇ ਆਇਆ ਕਿੱਥੋਂ ਸੀ ਸਾਈਕਲ ਤੇ ਸੀ ਤੂੰ ਸਾਈਕਲ ਤੇ ਗਾਇਬ ਹੋ ਗਿਆ ਸਾਈਕਲ ਤੇ ਗਾਇਬ ਹੋ ਗਿਆ ਮੈਨੂੰ ਕਹਿੰਦੇ ਮੈਂ ਚਾਬੀਆਂ ਦਾ ਗੁੱਛਾ ਲੈ ਲ ਲੱਗਦਾ ਕੋਈ ਹੋਰ ਵੀ ਉਹਦਾ ਕੋਈ ਨਾਲ ਉਹਦੇ ਕੰਮ ਕਰਨੇ ਵਾਲਾ ਬਿਲਕੁਲ ਲਈ ਸਾਈਕਲ ਲਈ ਵਾਰਦਾਤ ਨੂੰ ਅਨਜਾਣ ਦੇ ਕਿ ਚੱਲੇਗਾ ਹਾਂਜੀ ਲਈ ਸੀ ਪੁਲਿਸ ਨੂੰ ਕਿਸ ਤਰ੍ਹਾਂ ਦੀ ਕਹਾਣੀ 15-20 ਮਿੰਟ ਇੱਥੇ ਬੈਠਾ ਰਿਹਾ ਚਾਬੀਆਂ ਉਹਨੇ ਬਣਾਉਂਦਾ ਰਿਹਾ ਮੈਂ ਖਸ ਚਲ ਬਣਾਉਂਦਾ ਫਿਰ ਮੈਂ ਬੈਠੀ ਹਾਂ ਉਹਦੇ ਕੋਲ ਹੀ ਬੈਠੀ ਰਹੀ ਹਾਂ ਬਿਲਕੁਲ ਹਿੱਲੀ ਨੀ 1 ਮਿੰਟ ਵੀ ਨਹੀਂ ਗਈ ਕਿਸੇ ਪਾਸੇ ਉਹਨੇ ਮੈਂ ਤਾਂ ਪਾਣੀ ਮੰਗਿਆ ਮੈਂ ਪਾਣੀ ਵੀ ਨਹੀਂ ਦਿੱਤਾ ਮੈਂ ਬਿਲਡਰ ਨੂੰ ਕਿ ਮੈਂ ਕਿਹਾ ਤੂੰ ਪਾਣੀ ਲਿਆ ਦੇ ਮੈਂ ਨਹੀਂ ਮੈਂ ਇੱਥੇ ਬੈਠੀ ਹਾਂ ਲੋਕਾਂ ਨੂੰ ਕੀ ਆ ਆ ਮੇਰੀ ਗੱਲ ਸੁਣੋ ਜਿਹੜਾ ਜਿਹੜਾ ਲੋਕ ਜਿਹੜੇ ਚਾਬੀ ਤੁਹਾਡੇ ਲੋਕਰ ਚਾਬੀ ਸੀਗੀ ਜਿਹੜੀ ਮੇਨ ਚਾਬੀ ਉਹ ਰੱਥ ਚ ਕਿੱਦਾਂ ਲੱਗੀ ਉਹ ਲੱਗੀ ਨਹੀਂ ਚਾਬੀਆਂ ਤੇ ਬਿਲਕੁਲ ਚਾਬੀਆਂ ਹੁੰਦੀਆਂ ਮੇਰੇ ਕੋਲ ਮਤਲਬ ਆਪਣੇ ਆਪਣੇ ਪਤਾ ਨਹੀਂ ਕੀ ਤਾਰਾ ਪਾਈਆਂ ਕੀ ਨਹੀਂ ਕੀਤਾ ਉਹਨੇ ਮੈਨੂੰ ਕੁਝ ਨਹੀਂ ਪਤਾ ਜੀ ਉਹਨੇ ਕੀ ਕੀਤਾ ਉਹਦਾ ਸੱਜਾ ਹੱਥ ਬਾਰਸੀ ਖੱਬਾ ਤੇ ਲਮਾਰੀ ਨੂੰ ਬਸ ਐ ਕਰੀ ਗਿਆ ਚਾਬੀ ਲਾਈ ਗਿਆ ਮਤਲਬ ਕੋਈ ਮਾਸਟਰ ਕੀ ਕਹਿ ਸਕਦਾ ਹੈ ਅਸੀਂ ਕੀ ਪਤਾ ਉਹਦੇ ਕੋਲ ਕਿਸੇ ਮੈਨੂੰ ਕਹਿੰਦਾ ਮੇਰੇ ਕੋਲ ਚਾਬੀਆਂ ਹੈ ਨਹੀਂ ਮੇ ਚਾਬੀਆਂ ਲੈ ਕੇ ਲੋ ਮਗਰਾ ਜੀ ਇਹ ਮਾਸਟਰ ਮਾਈਂਡਰ ਜਿਹੜਾ ਇਦਾਂ ਦੇ ਕੁਵਾਰ ਦਾ ਤੁਹਾਨੂੰ ਅਜਨ ਜਾਣ ਦਿੰਦਾ ਲੱਗਦਾ ਪਤਲੀ ਜੀ ਪਾਣੀ ਫਿਰ ਆਪਣੀ ਬੋਤਲ ਚੋਂ ਕੱਢ ਕੇ ਪਾਣੀ ਪੀਤਾ ਮੇਂ ਮਾਈਂਡ ਚ ਆਇਆ ਮੈਂ ਕਿਹਾ ਇਹਨੇ ਪਾਣੀ ਮੈਥੋਂ ਕਿਉਂ ਮੰਗਿਆ ਮੈਂ ਕਿਹਾ ਪਾਣੀ ਮੈਂ ਫਿਰ ਬੈਟਰੂਮ ਮੈਂ ਉੱਧੇ ਹੀ ਆਪਣੇ ਮੂਹ ਚ ਹੀ ਕਹਤਾ ਕਸ਼ਿਸ਼ ਨੂੰ ਮੈਂ ਕਿਹਾ ਕਸ਼ਿਸ਼ ਪਾਣੀ ਬੇਟਾ ਮੈਂ ਕ ਪਾਣੀ ਤੇ ਕੋਈ ਸੀਗਾ ਮੈਨੂੰ ਪਤਾ ਨਹੀਂ ਇਹਨੇ ਕਿਉਂ ਮੰਗ ਲਿਆ ਪਾਣੀ ਬਸ ਉਹ ਚਾਪੀ ਸਿੱਧੀ ਕਰਨ ਦੇ ਬੰਨੇ ਬੰਨੇ ਸੀ ਪਾਣੀ ਤਾਂ ਮੈਂ ਦਿੱਤਾ ਹੀ ਨਹੀਂ ਮੈਂ ਉੱਠੀ ਨਹੀਂ ਬੇਟੇ ਨੇ ਲੈ ਆ ਕੇ ਦਿੱਤਾ ਪਾਣੀ ਤੁਹਾਡੇ ਵੱਲੋਂ ਜਿਹੜੀ ਸ਼ਿਕਾਇਤ ਕੀਤੀ ਗਈ ਆ ਕਾਰਵੀ ਹੋ ਰਹੀ ਆ ਥਾਣੇ ਦੀ ਹਾਂਜੀ ਕਹਿੰਦੇ ਅਸੀਂ ਰਾਤੀ ਆਏ ਸੀ ਦੇਖ ਗਏ ਸੀ ਕੰਦੇ ਸੀ ਚੋਰੀ ਦੇਖਦੇ ਕੀ ਮੈਸੇਜ ਕੀ ਦੇਣਾ ਚਾਹੁੰਦੇ ਜਾਨਣ ਉਸ ਤੋਂ ਬਾਅਦ ਕਦੇ ਵੀ ਇੱਕ ਭੁਲਕੇ ਵੀ ਕੰਨਾਂ ਨੂੰ ਹੱਥ ਲੱਗ ਗਏ ਮੇਰੇ ਤਾਂ ਮੈਂ ਤਾਂ ਕਦੇ ਇਹੋ ਜਿਹਾ ਕੰਮ ਕੀਤਾ ਹੀ ਨਹੀਂ ਸੀ ਅੱਛਾ ਲੋਕਾਂ ਨੂੰ ਕਹਿਣਾ ਤਾਂ ਕਿਉਂਕਿ ਲੋਕ ਇਹ ਜਿਹੜੇ ਦਾਦੇ ਬੰਦੇ ਨੇ ਬਾਕੀ ਗੱਲਾਂ ਜੀ ਵੀ ਘੁੰਮਦੇ ਹੋਣਗੇ ਤਾਂ ਉਹਨਾਂ ਨੇ ਕਿਹਾ ਪਰ ਅੱਗੇ ਹੁਣ ਕੋਈ ਵਿਸ਼ਵਾਸ ਕਰਨ ਦੀ ਗੱਲ ਨਹੀਂ ਹੈਗੀ ਕਿ ਵੀ ਆਪਾਂ ਕਿਸੇ ਨੂੰ ਆਏ ਘਰੇ ਬੰਦੇ ਨੂੰ ਅੰਦਰ ਵੜ ਕੇ ਕੁਝ ਕੰਮ ਕਰਾ ਲਈਏ ਨਹੀਂ ਬਿਲਕੁਲ ਵੀ ਬਿਲਕੁਲ ਨਹੀਂ ਕਰਾਉਣਾ ਚਾਹੀਦਾ ਲੋਕਾਂ ਨੂੰ ਬ ਹਾਂਜੀ ਕੀ ਨਾਮ ਹੈ ਸੰਜੀਵ ਕੁਮਾਰ ਅੱਛਾ ਕੀ ਹੋਇਆ ਪਿਆ ਤੇ ਮਾਰੀਆ ਲੋਕਰ ਖਰਾਬ ਸੀਗਾ ਲੋਕਰ ਦੀ ਚਾਬੀ ਲਗਾਨੀ ਸੀ ਤੇ ਬਾਹਰੋਂ ਗਈ ਪਾਇਸੀ ਪਿਕ ਉਹਨੂੰ ਬੁਲਾਇਆ ਬੰਦਾ ਅੱਛਾ ਚਾਬੀ ਲੋਕ ਦਿਖਾਵਾ ਤੇ ਕਹਿੰਦਾ ਚਾਬੀ ਲਾ ਦੇਣਾ ਮੈਂ ਹੂੰ ਹੂੰ ਥੋੜੀ ਦੇਰ ਕੀਤੀ ਤੇ ਚਾਬੀ ਉਸ ਤੋਂ ਬਾਅਦ ਜਿਹੜਾ ਕਹਿੰਦਾ ਦੂਜੀ ਚਾਬੀ ਲਈ ਉਹ ਕਹਿੰਦਾ ਮੈਂ ਚਾਬੀ ਖਰਾਬ ਹੋ ਗਈ ਚਾਬੀਆਂ ਦਾ ਗੁੱਛਾ ਲੈ ਕੇ ਆਉਣਾ ਤੇ ਬਾਅਦ ਅਸੀਂ ਦੇਖਿਆ ਤਾਂ ਜੋ ਦੂਜਾ ਅੱਧ ਘੰਟਾ ਨਹੀਂ ਆ ਦੇਖਿਆ ਲੋਕਰ ਖੋਲ ਕੇ ਦੇਖੋ ਦੇ ਵਿੱਚੋਂ 2.5 ਲੱਖ 1.5 ਲੱਖ ਕੈਸ਼ ਤੇ ਇੱਕ ਮੁੰਦਰੀ ਇੱਕ ਰਿੰਗ ਤੇ ਕੁਵਾਲੀਆਂ ਗਾਇਬ ਸੀਆਂ ਵਿੱਚੋਂ ਤੇ ਹਾਂ ਬੋਲੋ ਬੋਲੋ ਬਸ ਉਸ ਤੋਂ ਬਾਅਦ ਪਤਾ ਲੱਗਿਆ ਫਿਰ ਜਿਵੇਂ ਜਿਸੀ ਬੰਦੇ ਇਕੱਠੇ ਹੋਏ ਬਰ ਖਾਣੇ ਜਾ ਕੇ ਆਏ ਉਥੇ ਉਥੇ ਆ ਕੇ ਐਫਐਸ ਰਜਿਸਟਰੀ ਦੀ ਫੋਟੋਆਂ ਆਈਆਂ ਸੀ ਮਾਰੀ ਮਰਸੀ ਸੀ ਟੀਵੀ ਚ ਤੇ ਉਹ ਦੇਖ ਕੇ ਆਂਦੇ ਖਾਣੇ ਹੁੰਦੇ ਅੱਛਾ ਕਿੰਨੇ ਵਜੇ ਦੀ ਗੱਲ ਹੈ ਇਹ ਸਵਾਜਾਂ ਤੋਂ ਸਾਢੇ ਚਾਰ ਦੇ ਵਿੱਚ ਵਿੱਚ ਗੱਲ ਹੈ ਅੱਛਾ ਔਰ ਜਦੋਂ ਇਹ ਬੰਦਾ ਆਇਆ ਸੀ ਤੁਹਾਡੇ ਕੋਲ ਉੱਥੇ ਜਿਹੜਾ ਲੋਕ ਲੋਕ ਖਾਣਾ ਆਇਆ ਸੀ ਤੇ ਔਰ ਘਰ ਵਿੱਚ ਕੌਣ-ਕੌਣ ਮوجود ਸੀ ਮੈਂ ਸੀ ਮਿਸ ਸੀ ਸੀ ਮੇਰੀ ਤੇ ਕੁੜੀ ਆ ਸੀ ਤੇ ਮਤ ਤੁਹਾਡੀ ਅੱਖਾਂ ਸਾਹਮਣੇ ਕਰਕੇ ਤੁਹਾਨੂੰ ਪਤਾ ਨਹੀਂ ਲੱਗਣਾ ਮੈਂ ਸੀ ਤੇ ਕੁੜੀ ਇੱਥੇ ਕੋਲ ਬੈਠੀ ਬੈੱਡ अच्छा ਤੁਸੀਂ ਮਨ ਲੋ ਗਲੀ ਚ ਨਿਕਾ ਜਾਂਦੇ ਤੁਸੀਂ ਨੂੰ ਬੁਲਾ ਕੇ ਹਾਂ ਗਲੀ ਲੰਘ ਸਾਈਕਲ ਸਾਈਕਲ ਸਪੀਕਰ ਦੀ ਆਵਾਜ਼ ਲੱਗੀ ਕਿ ਮਾਰੀਆਂ ਲੋਕ ਠੀਕ ਕਰਾ ਲਓ ਜਦੋਂ ਨਾਲ ਉਹ ਤੁਸੀਂ ਆਵਾਜ਼ ਨਾਲ ਹਾਂ ਗਲੀ ਚ ਘੁੰਮਦੇ ਨੇ ਅੱਛਾ ਕੱਲਾ ਹੀ ਸੀਗਾ ਇੱਕ ਸਿੰਗਲ ਬੰਦਾ ਸੀਗਾ ਸਿੰਗਲ ਬੰਦਾ ਸੀਗਾ ਅੱਛਾ ਜਦੋਂ ਇਹ ਆਇਆ ਸੀ ਅੰਦਰ ਆਇਆ ਸੀਗਾ ਜਦੋਂ ਲੋਕ ਨੂੰ ਖੋਲਦਾ ਪਿਆ ਸੀਗਾ ਤੇ ਇਹਨੇ ਕੋਈ ਗੱਲਬਾਤ ਕੀਤੀ ਤੁਹਾਡਾ ਨੇ ਕਿ ਦੂਜੀ ਚਾਬੀ ਨਾਲ ਸਿੱਧੀ ਖੋਲ ਲੈ ਕੇ ਆਪਣੀ ਚਾਬੀ ਲੈ ਕੇ ਆਈ ਨਾਲ ਕੋਈ ਨਹੀਂ ਨਹੀਂ ਚਾਬੀ ਬਣਾਇਆ ਇੱਕ ਮਿੰਟ ਦੇਖੋ ਹਾਂਜੀ ਚਾਬੀ ਬਣੇ ਤੇ ਉਹ ਇੱਕ ਚਾਬੀ ਸੀਗੀ ਉਹਨਾਂ ਕੋਲੋਂ ਬਣਾ ਕੇ ਉਹਨੂੰ ਛੱਟ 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 ਨਾਲ ਮਾਰਦਾ ਰਿਹਾ ਉਹਦੇ ਬਥੋੜੀ ਉਹਦੇ ਉਹ ਦੂਜੀ ਲਮਾ ਦੀ ਚਾਬੀ ਲੈ ਲਈ ਉਹਨੇ ਵੀ ਇਹ ਜਾਬੀ ਤੋਂ ਸ਼ਾਇਦ ਇਹਦੀ ਜਾਬੀ ਲੱਗ ਜਵੇ ਪਤਾ ਨਹੀਂ ਇਹ ਚ ਜਿਹੜੀ ਚਾਬੀ ਦਿੰਦੀ ਹੈ ਕਿ ਇਹਨੇ ਚਾਬੀ ਖੁੱਲੀ ਆਉਂਦੀ ਉਹ ਲੋਕ ਨੇ ਖੋਲਤਾ ਇਹਦੀ ਜਾਬੀ ਵਿੰਗੀ ਕਰਦੀ ਜਾਂਦੀ ਮਤਲਬ ਉਹ ਘੋੜਾ ਕਰਕੇ ਲੱਗੇ ਹਾਂ ਟੇਢੀ ਗਤੀ ਤੋਂ ਬਾਅਦ ਜਿੰਨੂੰ ਸਿੱਧੀ ਕਰਨਦੀ ਬੰਦੇ ਬਸ ਖੁੱਲੀ ਨਹੀਂ ਕਹਿੰਦਾ ਚਾਬੀਆਂ ਪੁੱਛਾ ਲੈ ਗਿਆ ਨਾ ਮੁੜ ਕੇ ਆਇਆ ਨਹੀਂ ਅੱਛਾ ਜਿਹੜਾ ਬੰਦਾ ਸੀਗਾ ਅਕਸਰ ਤੁਸੀਂ ਗਲੀ ਚ ਦੇਖਦੇ ਹੋ ਉਹ ਨਹੀਂ ਉਹ ਪਹਿਲੀ ਵਾਰ ਦੇਖਿਆ ਪਹਿਲੀ ਵਾਰ ਦੇਖਿਆ ਸੀਗਾ ਅੱਛਾ ਪਹਿਲੀ ਵਾਰ ਆਇਆ ਸੀ ਪਹਿਲੀ ਵਾਰ ਆਇਆ ਸੀ ਅੱਛਾ ਪੁਲਿਸ ਕੰਪਲੇਨਟ ਇਹ ਹੁਣ ਹੋਈ ਤਾਂ ਹਾਂਜੀ ਹਾਂਜੀ ਪੁਲਿਸ ਪਲਾਨ ਕਾਰ अच्छा तो फोटो लेके गए ने कहंदे सी के ਤੁਸੀਂ ਕਾਰਵਾਈ ਕਰਾਂਗੇ اچھا ਫੋਟੋ ਵੀ ਪਿੱਕੜਾਖ ਦਿੱਤੀ ਆਲੇ ਦੋਲੇ ਉਹਦੀ ਫੇਸ ਆਇਆ ਹੋਵੇ ਜਾਂ ਕੈਮਰੇ ਲੱਗੇ ਉਹਨੂੰ ਫੇਸ ਦੇ ਵਿੱਚ ਆਇਆ ਕਿ ਕੈਮਰੇ ਦੇ ਵਿੱਚ ਆਹ ਸੀਸੀਟੀਵੀ ਕਢਾਈ ਆ ਉਹ ਤੋਂ ਉਹਨੂੰ ਥਾਣੇ ਨੂੰ ਰਿਪੋਰਟ ਫੋਟੋ ਦੇ ਕੇ ਸੀਸੀਟੀਵੀ ਜੇ ਇੱਕ ਦੋ ਆਏ ਫੇਸ ਆਇਆ ਹੁੰਦਾ ਲੋਕਾਂ ਨੂੰ ਕੀ ਕਹਿਣਾ ਚਾਹੁੰਗੇ ਜਿਸ ਤਰ੍ਹਾਂ ਅੰਦਰ ਆਪਾਂ ਬਾਹਰ ਲੈਂਦੇ ਆ ਕੋਈ ਪ੍ਰਾਈਵੇਟ ਬੰਦਾ ਆਂਦਾ ਬਿਨਾਂ ਨਾ ਹੋਣ ਨਾ ਕੋਈ ਹੋਣਗੇ ਅੰਦਰ ਨਾ ਵਿਸ਼ਵਾਸ ਕਿਸੇ ਸੜਕ ਵਾਲੇ ਬੰਦੇ 'ਚ ਵਿਸ਼ਵਾਸ ਨਾ ਕਰਦੇ ਕਿਸੇ ਦਿਨ ਕੋਈ ਵਿਸ਼ਵਾਸ ਕਰਦਾ ਟਾਈਮ ਹੈ ਅੱਜਕੱਲ ਹੂੰ ਹਾਂ ਜੀ ਸਰ ਇਹ ਇੱਕ ਕਫਾ ਵਾਲਾ ਰੋਡ ਦਾ ਕੇ ਮਾਮਲਾ ਹੈ ਜਿੱਥੇ ਵੀ ਇੱਕ ਪਰਿਵਾਰ ਨੇ ਇਲਜ਼ਾਮ ਆ ਕਿ ਰਾਹ ਜਾਂਦਾ ਇੱਕ ਬੰਦੇ ਨੇ ਸਾਈਕਲ ਜਾਂਦਾ ਉਹਨੇ ਘਰ ਚ ਵੜ ਕੇ ਅਲਮਾਰੀ ਠੀਕਰਨ ਦੇ ਮਾਰੇ ਜਿਹੜਾ ਕਿ ਚੋਰੀ ਕੀਤੀ। ਇਹਦੇ ਸੰਬੰਧੀ ਕੰਪਲੇਂਟ ਸਾਡੇ ਕੋਲ ਆਈ ਹੈ ਉਹਦੇ ਵੈਰੀਫਾਈ ਕਰ ਰਹੇ ਆ। ਵੈਰੀਫਾਈ ਕਰਕੇ ਜੋ ਵੀ ਤੱਤ ਸਾਹਮਣੇ ਆਣਗੇ ਉਸਨੂੰ ਤਵ ਕਰਕੇ ਕੀਤੀ ਜਾਵੇ। ਸਰ ਇਹ ਕਿੰਨੇ ਕ ਵਜੇ ਦੀ ਗੱਲ ਹੈਗੀ ਮਤਲਬ? ਕੱਲ 4:30 ਵਜੇ ਦੀ। 3 ਦੇ ਸੰ। ਸਰ ਜਿਹੜੇ ਮਤਲਬ ਇਲਜ਼ਾਮ ਲਗਾਏ ਕੇ ਨੇ ਸੀਸੀਟੀਵੀ ਸਾਹਮਣੇ ਆਈ ਹੈ ਕਿ ਜਾਂਚ ਮਤਲਬ ਕੀ ਕੀਤਾ ਰਿਹਾ ਇਸ ਬੰਦੇ ਵੀ ਪਰਿਵਾਰ ਨਾਲ ਗੱਲਬਾਤ ਕੀਤੀ ਸੀ। ਪਰਿਵਾਰ ਨਾਲ ਗੱਲ ਕੀਤੀ ਹੈ ਬਟ ਇੱਕ ਜੋ ਨਾਰਮਲ ਹੈ ਉਹਦੇ ਮੁਤਾਬਕ ਤਾਂ ਇੱਕ ਸਾਈਕਲ ਵਾਲਾ ਸੀ ਜਿਹੜਾ ਕਿ ਚਾਬੀਆਂ ਲਾਣ ਵਾਲਾ ਤੇ ਬਾਕੀ ਅਜੇ ਕੋਈ ਉਹਨੂੰ ਢੰਗਾਈ ਨਾ ਦੇਖਿਆ ਜਾਊਗਾ ਸਾਹਮਣੇ ਅਜੇ ਮੌਕੇ ਤੇ ਕੋਈ ਅਜੇ ਨਹੀਂ ਹੈ ਕਾਰਵਾਈ ਚੱਲ ਰਹੀ ਹੈ ਚੱਲ ਰਹੀ ਹੈ